ਸਾਰੀਆਂ ਸੰਗਤਾਂ ਨੂੰ ਮੀਡੀਆ ਦੁਆਰਾ ਅਸੀਂ ਬੇਨਤੀ ਕਰ ਰਹੇ ਹਾਂ ਕਿ ਚਾਰ ਤਰੀਕ ਦਿਨ ਸ਼ੁੱਕਰਵਾਰ ਨੂੰ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਜੋ ਸੰਤ ਮਹਾਂਪੁਰਸ਼ਾਂ ਵੱਲੋਂ, ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਵੱਲੋਂ ਜੋ ਹਰਿਦੁਆਰ ਵਿਖੇ ਗੁਰਪੁਰਬ ਗੁਰੂ ਰਵਿਦਾਸ ਮਹਾਰਾਜ ਦਾ ਮਨਾਇਆ ਜਾ ਹਰ ਸਾਲ ਮਨਾਇਆ ਜਾਂਦਾ ਹੈ। ਇਸ ਵਾਰ ਪਹਿਲੇ ਅਸੀਂ ਬੱਸਾਂ ਦੇ ਵਿੱਚ ਸਾਡੇ ਸੰਤ ਤਾਂ ਤੁਰ ਤੁਰ ਕੇ ਜਾਂਦੇ ਰਹੇ ਆ, ਪਰ ਸੰਗਤਾਂ ਬੱਸਾਂ ਵਿੱਚ, ਰੇਲਾਂ 'ਚ ਜਾਂਦੇ ਰਹੇ ਆ। ਅੱਜ ਮਾਲਕ ਦੀ ਕਿਰਪਾ ਹੋਈ ਆ, ਆਪਣੀ ਹੀ ਰੇਲ, ਸਪੈਸ਼ਲ ਰੇਲ ਜੋ ਹੈ ਉਹ ਜਲੰਧਰ ਤੋਂ ਹਰਿਦੁਆਰ ਸੰਗਤਾਂ ਜਾਣਗੀਆਂ ਚਾਰ ਤਰੀਕ ਨੂੰ ਦਿਨ ਸ਼ੁੱਕਰਵਾਰ, ਔਰ ਪੰਜ ਨੂੰ ਭਗਵਾਨ ਰਵਿਦਾਸ ਆਸ਼ਰਮ ਤੋਂ ਹੁੰਦੀ ਹੋਈ ਇਹ ਯਾਤਰਾ, ਪੈਦਲ ਯਾਤਰਾ ਚੱਲੇਗੀ ਹਰ ਕੀ ਪੌੜੀ ਤੱਕ। ਉੱਥੇ ਅਰਦਾਸ ਕਰਕੇ, ਬੇਨਤੀ ਕਰਕੇ ਵਾਪਸ ਭਗਵਾਨ ਰਵਿਦਾਸ ਆਸ਼ਰਮ ਬੇਗਮਪੁਰਾ ਪੰਜ ਤਰੀਕ ਨੂੰ ਸ਼ਾਮ ਨੂੰ ਸਾਰੀਆਂ ਸੰਗਤਾਂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਆਪਣੀ ਹਾਜ਼ਰੀ ਲਾਉਣਗੀਆਂ। ਔਰ ਛੇ ਤਰੀਕ ਸਵੇਰੇ ਅਖੰਡ ਪਾਠਾਂ ਦੇ ਭੋਗ ਉਪਰੰਤ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਨਿਸ਼ਾਨ ਸਾਹਿਬ ਚੜ੍ਹਾਏ ਜਾਣਗੇ ਨੌਂ ਵਜੇ। ਉਸ ਤੋਂ ਬਾਅਦ ਖੁੱਲ੍ਹੇ ਪੰਡਾਲਾਂ ਵਿੱਚ ਮਹਾਰਾਜ ਦਾ ਅਖੰਡ ਪਾਠ ਦਾ ਭੋਗ ਪਾ ਕੇ ਸੰਗਤਾਂ ਨੂੰ ਮਹਾਂਪੁਰਸ਼ਾਂ ਵੱਲੋਂ ਪ੍ਰਵਚਨ, ਕੀਰਤਨ ਸਾਰਾ ਸੁਣਾਇਆ ਜਾਏਗਾ। ਔਰ ਛੇ ਤਰੀਕ ਸ਼ਾਮ ਨੂੰ ਚਾਰ ਵਜੇ, ਤਿੰਨ ਤੋਂ ਚਾਰ ਦੇ ਅੰਦਰ ਅੰਦਰ ਵਾਪਸ ਰੇਲ ਵਿੱਚ ਬੈਠ ਕੇ ਆਪੋ ਆਪਣੇ ਘਰਾਂ ਨੂੰ ਪੰਜਾਬ ਵਿੱਚ ਜਿੱਥੇ ਜਿੱਥੇ ਕੋਈ ਗਏ ਆ, ਗੁਰੂ ਪਾਤਸ਼ਾਹ ਉਹਨਾਂ ਤੇ ਕਿਰਪਾ ਕਰਨਗੇ। ਤਾਂ ਆਪਾਂ ਸ਼ਾਮ ਨੂੰ ਛੇ ਵਜੇ, ਛੇ ਤਰੀਕ ਨੂੰ ਚਾਰ ਵਜੇ ਹਰਿਦੁਆਰ ਤੋਂ ਉਹ ਰੇਲ ਜੋ ਹੈ ਵਾਪਸ ਆਏਗੀ। ਤਾਂ ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਸਾਰੀਆਂ ਸੰਗਤਾਂ ਆਪੋ ਆਪਣਾ ਜਲਦੀ ਜਲਦੀ ਬੁਕਿੰਗ ਕਰਾ ਕੇ ਤੋਂ ਆਪੋ ਆਪਣੀਆਂ ਸੀਟਾਂ ਗ੍ਰਹਿਣ ਕਰਨ। ਤੇ ਗੁਰੂ ਪਾਤਸ਼ਾਹ ਜੀ ਦਾ ਕੋਟਨ ਕੋਟ ਧੰਨਵਾਦ ਹੈ ਜੋ ਆਪਣੇ ਕਾਰਜ ਆਪ ਹੀ ਮਹਾਰਾਜ ਕਰ ਰਹੇ ਹਨ। ਤੋਂ ਚਾਰ ਤਰੀਕ ਨੂੰ ਸਵੇਰੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅਰਦਾਸ ਕਰਕੇ ਇਹ ਜੋ ਯਾਤਰਾ ਸ਼ੁਰੂ ਹੋਏਗੀ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਸਾਰੀਆਂ ਸੰਗਤਾਂ ਦਾ ਧੰਨਵਾਦ।